ਇਹ ਜਿਹੜਾ ਇਹਦੇ ਵਿੱਚ ਮੇਨ ਆ ਗੁਰਚਰ ਚਰਨਜੀਤ ਸਿੰਘ ਗੁਰਪਚੰਨਾ ਇਹ ਪੁੱਤਰ ਫਮਨ ਸਿੰਘ ਹਰੇਵਾਬਾਦ थाना ਕੋਟਲੀ ਸੂਟਮਲੀਆਂ ਦਾ ਰਹਿਣ ਵਾਲਾ ਹੈ ਇਹਦੇ ਕੋਲ ਟੀ ਪੁਆਇੰਟ ਕਲਰੌਰ ਤੇ ਡਿਊਰਿੰਗ ਨਾਕਾਬੰਦੀ ਸਵਿਫਟ ਕਾਰ ਇਹਦੀ ਗੱਡੀ ਹੈ ਉਸ ਤੋਂ ਲੈ ਕੇ ਆ ਰਿਹਾ ਸੀ ਉਹ ਨਾਕੇ ਤੇ ਰੁਕਿਆ ਰੋਕਨ ਦੇ ਜੋ ਚੈੱਕ ਕੀਤਾ ਤੇ ਗੱਡੀ ਛੱਡ ਕੇ ਭੱਜਣ ਲੱਗਾ ਸੀਗਾ ਇਹਦੇ ਕੋਲ ਮومی ਕਾਗਜ਼ ਦੇ ਵਿੱਚ ਜਿਹੜਾ ਹੈਗਾ ਲਫਾਫਾ ਇੱਕਦਮ ਸੁੱਤਰਨੀ ਕੋਸ਼ਿਸ਼ ਕੀਤੀ ਲੇਕਿਨ ਐਸਐਚਓ ਕਲਰੌਰ ਪੁਲਸ ਪਾਰਟੀ ਨੇ ਬਸਤੇਦੀ ਨਾਲੇ ਨੂੰ ਚੈੱਕ ਕਰਕੇ ਜੋ ਚੈੱਕੀ ਤਾਰੇ ਵਿੱਚੋਂ 532 ਗ੍ਰਾਮ ਦੀ ਹੈਰਿਆ ਉਹ ਬਰਾਮਦ ਹੋਈ। ਸੋ ਇਹ ਦੇ ਸਬੰਧੀ ਥਾਣਾ ਕਲਰ ਨੂੰ ਜਮ ਕਰਵਾੰਤ ਅਰਜੀ ਕੀਤਾ ਐਨਡੀਪੀਐਸ ਐਕਟ। ਸਬੰਧ ਦੇ ਨੂੰ ਮੌਕੇ ਤੇ ਰੈਸਟ ਕੀਤਾ ਹੈਗਾ ਇਹਦੀ ਇਲਜ਼ਾਫ ਵਿੱਚ ਅੱਗੇ ਇਹਦੀ ਪੁਸ਼ਗਿਸ਼ ਵਿੱਚ ਬੰਦੇ ਫਰਦਰ ਜਿਹੜੇ ਮੇਨ ਜਿਹੜੇ ਇਹਨੂੰ ਇਹਦੀ ਬੈਗ ਫੂਡ ਤੇ ਬੰਦੇ ਜਿਹੜੇ ਇਹਨੂੰ ਮੇਨ ਜਿੰਨਾ ਤੋਂ ਸਪਲਾਈ ਆ ਰਹੀ ਹੈ ਇਹਨੂੰ ਉਹ ਗੁਰਲਾਲ ਸਿੰਘ ਰਡਿਆਣੇ ਦਾ ਇੱਕ ਹੈਗਾ ਸਾਬ ਸਿੰਘ ਹਰੀਮਾਬਾਦ ਦਾ ਇਹ ਦੋਨੇ ਫੋਰਨ ਬੇਸਡ ਬੰਦੇ ਹੈਗੇ ਨੇ ਬਾਹਰ ਹੀ ਅਮਰੀਕਾ ਚ ਰਹਿੰਦੇ ਨੇ ਉਹ ਇਹਨਾਂ ਦੇ ਕਹਿੰਦੇ ਹੀ ਬੰਦਾ ਜਿਹੜਾ ਕੰਮ ਹੈ ਗੁਰਚਨ ਸਿੰਘ ਜੰਨਾ ਇਹ ਕੰਮ ਕਰ ਰਿਹਾ ਸੀ ਔਰ ਕਾਫੀ ਜਿਹੜੀ ਹੈਗੀ ਹੈ ਕਨਸਾਈਨਮੈਂਟ ਜਿਹੜੀ ਹੈਗੀ ਹੈ ਬਾਹਰੋਂ ਇਹ ਲੈ ਕੇ ਆਇਆ ਔਰ ਦੋ ਵਾਰਾਂ ਇਹ ਲੈ ਕੇ ਆਇਆ ਅਮਰਸਰ ਤੋਂ ਲੈ ਕੇ ਆਇਆ ਕਨਸਾਈਨਮੈਂਟ ਪਹਿਲਾਂ ਦੋ ਪੈਕੇਟ ਲੈ ਕੇ ਆਇਆ ਉਹ ਬਟਾਲਾ ਰੋਡ ਤੇ ਬਟਾਲਾ ਕਾਦੀਆਂ ਰੋਡ ਦੇ ਜੇ ਦੇਖ ਕੇ ਸੀ ਬੰਦੇ ਨੇ ਲੈ ਕੇ ਆਇਆ ਅਨਨੋਨ ਬੰਦੇ ਕਿੰਨੇ ਬੰਦੇ ਸਰ ਇਨਵੋਲ ਹੋਏ ਇਹਦੇ ਵਿੱਚ ਫਿਰ ਜਿਹੜੇ ਮੇਨ ਜਿਹੜੇ ਮੇਨ ਜੇ ਮੇਨ ਜਿਹੜੇ ਬੈਗ ਤੇ ਨੇ ਉਹ ਗੁਲਾਲ ਤੇ ਸਾਹਬ ਸਿੰਘ ਜਿਹੜੇ ਹੈਗੇ ਨੇ ਬਾਹਰ ਫੋਨ ਬੇਸਡ ਨੇ ਤੇ ਇਹ ਜਿਹੜਾ ਬੰਦਾ ਫੜਿਆ ਹੈਗਾ ਚਰਨਜੀਤ ਸਿੰਘ ਚੰਨਾ ਇਹ ਹਰੀਮਾਬਾ ਥਾਣਾ ਕੋਰਸੂਦ ਮਲੇ ਬਫਦਰ ਅਗੇ ਅਡੀ ਇਨਵੈਸਟ ਕਰ ਰਹੇ ਆ ਪੜਤਾਲ ਕਰ ਰਹੇ ਆ ਅਸੀਂ ਇਹ ਬਾਹਰ ਬੈਗ ਨਿਕਸਰ ਚਲਾ ਰਹੇ ਨੇ ਇਹ ਬਾਹਰ ਬੈਗ ਨਿਕਸਰ ਚਲਾ ਰਹੇ ਨੇ ਔਰ ਇਹਨਾਂ ਦੇ ਕਹਿੰਦੇ ਬੰਦਾ ਇਹ ਕਿ ਜਿਹੜੇ ਕਨਸਾਈਨਮੈਂਟ ਹੈ ਜਿਹੜੇ ਸਮਾਨ ਚੱਕ ਰਿਹਾ ਇਹੀ ਬੰਦਾ ਉਹਨਾਂ ਦੇ ਸੰਬੰਧ ਵਿੱਚ ਆ ਰਹਿ ਗਿਆ ਇਸ ਤੋਂ ਇਲਾਵਾ ਹੋਰ ਵੀ ਬੰਦੇ ਹੈਗੇ ਨੇ ਇਹ ਫਰਦਰ ਹੁਣ ਅਸੀਂ ਕਰਕੇ ਇਹਨੂੰ ਜੇ ਫਿਲਹਾਲ ਦੋ ਬੰਦੇ ਜਿਹਨੇ ਮੇਨ ਬੈਕਫੁੱਟ ਤੇ ਕੰਮ ਕਰ ਰਹੇ ਨੇ ਲੇਕਿਨ ਇਹ ਬੰਦਾ ਅਰੈਸਟ ਕੀਤਾ ਹੈ ਦੀ ਰੈਸਟ ਪਾ ਕੇ ਫਰਦਰ ਪੜਤਾਲ ਕਰਾਂਗੇ ਇਨਵੈਸਟੀਗੇਸ਼ਨ ਕਰਾਂਗੇ ਅਗਾ ਹੋਰ ਜਿਹੜੀ ਚੇਨ ਨੂੰ ਬ੍ਰੇਕ ਕਰਾਂਗੇ ਇਹ ਕਦੋਂ ਤੋਂ ਵਿਦੇਸ਼ ਗਏ ਨੇ ਤੇ ਇਹਨਾਂ ਨੂੰ ਸੁਵਿਗਨਤ ਪਰਚਾ ਦਰਜ ਕੀਤੀ ਵੀ ਕਿਦਾਂ ਬਾਹਰ ਕੇ ਕਿਦਨੇ ਐ ਐਗਜ਼ੈਕਟ ਟਾਈਮ ਤੋ ਨਹੀਂ ਹੈ ਦੋਵਾਰੇ ਪਤਾ ਲੇਕਿਨ ਹੈ ਕਾਫੀ ਤਕਰੀਬਨ ਕੋਈ ਸਾਲ ਦੋ ਸਾਲ ਤੋਂ ਹੈਗਾ ਇਹਨਾਂ ਦਾ ਬਾਹਰ ਹੈਗੇ ਨੇ ਇਸ ਨੂੰ ਬਾਰੇ ਪੂਰੇ 5 ਮੁਕਦਰ ਦੇ ਦਰਜਾ ਜਿਹੜੇ ਬੰਦਿਆਂ ਦਾ ਬਾਹਰ ਧਾਣ ਦਾ ਹਾਂ ਇਹਨਾਂ ਵਿੱਚ ਬਿਲਕੁਲ ਬਿਲਕੁਲ ਇਹਦੇ ਵਿੱਚ ਜਿਹੜਾ ਹੈਗਾ ਮੇਨ ਗੁਰਲਾਲ ਹੈ ਉਹਦੇ ਖਿਲਾਫ 4 ਮੁਕਦਰ ਦੇ ਦਰਜ ਐਨਡੀ ਦੇ ਤੇ ਲੈਣੇ ਝਗੜੇ ਦੇ ਪਰਚੇ ਦਰਜ ਨੇ ਸਰ ਫਿਰ ਇਹਨਾਂ ਦੀ ਐਲਓਸੀ ਚਲਦੀ ਜਾਏਗੀ ਬਾਹਰ ਧਾਣ ਵਾਸਤੇ ਐਲਓਸੀ ਜਾਰੀ ਇਹਨਾਂ ਦੀ ਕਿ ਰਹੀਗੀ ਐਲਓਸੀ ਐਲਓਸੀ ਸਰ ਇੱਕ ਦੇ ਦੋ ਪਾਸਵਰਡ ਬਣਾਉਣ ਵਾਸਤੇ ਜਾਂ ਬਾਹਰ ਧਾਣ ਵਾਸਤੇ ਪੀਸੀਸੀ ਦੀ ਜ਼ਰੂਰਤ ਹੁੰਦੀ ਹੈ ਉਹ ਇਹਨਾਂ ਨੂੰ ਕਿੰਨੇ ਇਸ਼ੂ ਕੀਤੀ ਉਸੇ ਇਹ ਅਸੀਂ ਅਸੀਂ ਉਹ ਚੈੱਕ ਕਰਾਂਗੇ ਐਨਓਸੀ ਕੀ ਮੁਕਦਰਿਆਂ ਤੋਂ ਪਹਿਲਾਂ ਦਰਜ ਹੋਈ ਹੈ ਕਿ ਪਹਿਲਾਂ ਬਾਅਦ ਵਿੱਚ ਹੋਈ ਹੈ ਉਸੀਂ ਵੈਰੀਫਾਈ ਕਰਾਂਗੇ ਸਰ ਜਿਹਦੇ ਐਨਓਸੀ ਮਕਰਮੇ ਦਾਸ ਤੋਂ ਪਹਿਲਾਂ ਹੋਈ ਹੈ ਤਾਂ ਫਿਰ ਉਹ ਚੈੱਕ ਕਰ ਲਾਂਗੇ ਅਸੀਂ ਇਹਦੇ ਪਾਰਟ ਪਰ ਇਨਵੈਸਟੀਗੇਸ਼ਨ ਜਿਹੜੇ 10 ਪੈਕੇਟ ਲਿਖੇ ਹੈਗੇ ਨੇ ਇਹ ਕਿੱਥੋਂ ਲੈ ਕੇ ਆਏ ਤਾਂ ਹੁਣ ਇਹ ਲੈ ਚੁੱਕੇ ਨੇ ਇਹ 10 ਪੈਕੇਟ ਅੰਮ੍ਰਿਤਸਰ ਬਾਈਪਾਸ ਤੋਂ ਲੈ ਕੇ ਆਏ ਸੀ ਪਹਿਲਾਂ ਪਹਿਲਾਂ ਵੀ ਦੋ ਪੈਕੇਟ ਅੰਮ੍ਰਿਤਸਰ ਤੋਂ ਲੈ ਕੇ ਆਏ ਨੇ ਲੇਕਿਨ ਬਾਕੀ ਦੇ ਵੀ 10 ਪੈਕੇਟ ਉਹ ਤੋਂ ਹੀ ਲੈ ਕੇ ਆਏ ਸੀ ਅੰਮ੍ਰਿਤਸਰ ਬਾਈਪਾਸ ਤੋਂ ਲੇਕਿਨ ਇਹ ਦੋ ਪੈਕੇਟ ਵਿੱਚੋਂ ਇਹਨਾਂ ਨੇ ਬਟਾਲੇ ਕਜ਼ਾਦੀ ਰੋਡ ਦੇ ਉੱਤੇ ਨੇ ਤੇ ਬਾਕੀ ਜਿਹੜੇ 9 ਪੈਕੇਟ ਨੇ ਇਹ ਇਹਨਾਂ ਨੇ ਜਿਹੜੇ ਵੱਲਾ ਬਾਈਪਾਸ ਹੈ ਉੱਥੇ ਦਿੱਤੇ ਨੇ ਉਹ ਫਰਦਰ ਅਸੀਂ ਕਰ ਰਹੇ ਹਾਂ ਫਰਦਰ ਅਸੀਂ ਉਹਨਾਂ ਦੀ ਆਈਡੈਂਟੀਫਾਈ ਕਰ ਰਹੇ ਹਾਂ ਸੋ ਫਰਦਰ ਪੁਸ਼ਸ਼ ਕਰ ਰਹੇ ਹਾਂ ਨਾਲ